ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚੇ ਹੋਏ ਹਾਂ Khanna ਸ਼ਹਿਰ। ਸਿਰਫ 2 ਦਿਨ ਰਹਿ ਗਏ ਨੇ Sale ਦੇ। ਆਪਾਂ ਫਾਰਮਿੰਗ ਦੇ ਰਿਲੇਟਡ ਵੀਡੀਓ ਬਣਾਉਂਦੇ ਸੀ, ਪਰ ਆਪਣੀਆਂ ਮਾਤਾਵਾਂ ਭੈਣਾਂ ਨੇ, ਕੁਝ ਬੱਚੀਆਂ ਨੇ ਕਿਹਾ ਵੀ ਤੁਸੀਂ ਸਾਡੇ ਲਈ ਵੀ ਵੀਡੀਓ ਬਣਾਓ, ਅਸੀਂ ਵੀ ਘਰੇ ਰੋਟੀਆਂ ਪਕਾਉਂਦੇ ਹਾਂ, ਸਾਡੇ ਲਈ ਤਾਂ ਕਦੇ ਵੀਡੀਓ ਬਣਾ ਕੇ ਨਹੀਂ ਲੈ ਕੇ ਆਏ। ਤੇ ਆਪਾਂ ਇਸ ਟਾਈਮ ਮੌਜੂਦ ਹਾਂ ਸੁਭਾਸ਼ ਬਾਜ਼ਾਰ ਦੇ ਵਿੱਚ, ਜੋ ਗਲੀ ਮਸ਼ਹੂਰ ਆ ਇਹ। ਆਹ ਦੇਖ ਲਓ ਤੁਸੀਂ, ਇਕੱਠ ਦੇਖ ਲਓ ਕਿੰਨਾ, ਯਾਨੀ ਇਹ 2 ਦਿਨ ਰਹਿ ਗਏ ਨੇ Sale ਦੇ, ਤੇ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵਧੀਆ ਤਰੀਕੇ ਨਾਲ। ਸਟਾਰਟ ਕਰਦੇ ਹਾਂ ਇੱਥੇ ਹੀ ਆਪਾਂ। ਆਹ ਦੇਖ ਲਓ, ਆਹ ਕਿੰਨੇ ਕਿੰਨੇ ਦੀ ਆ ਵੀਰੇ?
100 ਰੁਪਏ ਵੀਰੇ, 100 ਰੁਪਏ।
ਕੁੜਤੀ ਜੀਨ 100 ਰੁਪਏ।
100 ਰੁਪਏ।
ਆਹ ਵੇ ਭੈਣੇ, ਕੁੜਤੀ ਜੀਨ 100 ਰੁਪਏ। ਕੁਝ ਮੇਰੀਆਂ ਭੈਣਾਂ ਖਰੀਦ ਵੀ ਰਹੀਆਂ ਨੇ।
100 100 ਰੁਪਏ ਭਾਈ, 100 100 ਰੁਪਏ।
ਆਹ 200 ਰੁਪਏ ਚਾਦਰ, 200 ਰੁਪਏ।
ਡਬਲ ਬੈੱਡ ਦੀ ਚਾਦਰ 200।
200 ਦੀ?
ਹਾਂਜੀ।
ਠੀਕ ਆ ਜੀ, ਠੀਕ ਆ।
100 ਰੁਪਏ, ਆਇਓ ਆਇਓ, ਜਿਹੜਾ ਮਰਜ਼ੀ।
ਆਪਾਂ ਅੱਗੇ ਵੀ ਜਾਂਦੇ ਆ, ਦਿਖਾਉਣੇ ਆ ਤੁਹਾਨੂੰ। ਦਰਸ਼ਕੋ ਦੇਖ ਲਓ, ਬੜੇ ਪਿਆਰੇ ਰੰਗ ਨੇ। ਆਹ ਦੇਖੋ, ਇੱਧਰ ਚੂੜਾ ਪਿਆ ਨੇ, ਉਧਰ ਵੀ ਆਪਾਂ ਜਾਈਏ ਮਾੜਾ ਜਿਹਾ, ਜਿਨ੍ਹਾਂ ਦੇ ਨਵੇਂ ਵਿਆਹ ਨੇ ਹੋਏ ਨੇ।
ਹਾਂ, ਉਹਨਾਂ ਵਾਸਤੇ ਸਪੈਸ਼ਲਿਸਟ ਚੂੜਾ Sale, ਕੰਸੈਸ਼ਨ Sale.
ਆਹ ਫੜ ਲਓ ਜੀ, ਮੈਂ ਫੜ ਲਓ।
ਲਓ ਲਓ।
ਆਹ ਚੂੜਾ ਕਿੰਨੇ ਕਿੰਨੇ ਦਾ ਲਾਇਆ ਜੀ ਇਹ?
ਇਹ ਜੀ 300 ਰੁਪਏ ਦਾ।
300 ਰੁਪਏ ਦਾ?
1000 ਵਾਲਾ 300 ਨੂੰ।
1000 ਵਾਲਾ 300 ਦਾ ਚੂੜਾ।
ਬਸ ਜੀ, ਬਸ ਚੱਕ ਦੇ ਫੱਟੇ ਜੀ।
ਚੱਕ ਦੇ ਫੱਟੇ ਕਰਾਂ ਦਾ। 2 ਦਿਨ ਰਹਿ ਗਏ ਕਿ ਨਹੀਂ?
ਫੱਟੇ ਹੀ ਫੱਟੇ। ਹਾਂ, ਲੈ ਕੇ ਦੋ ਦਿਨ।
ਬਸ ਠੀਕ ਆ ਜੀ, ਠੀਕ ਆ।
ਚਲੋ ਚਲੋ, ਹੋਰ ਜੀ।
ਜ਼ਰੂਰ ਆਉਣਗੇ ਕਰਾਂ?
ਜ਼ਰੂਰ, ਹਾਂ।
ਹਾਂ, ਠੀਕ ਆ ਜੀ।
Thank you ਜੀ, thank you, ਮਿਹਰਬਾਨੀ।
ਆਹ ਦੇਖ ਲਓ ਦਰਸ਼ਕੋ, ਤੁਹਾਨੂੰ ਅੱਗੇ ਵੀ ਦਿਖਾਉਣੇ ਆ। ਆ ਚੂੜਾ ਬਾਈ ਨੇ 300 ਦਾ ਕਰਤਾ 1000 ਵਾਲਾ। ਆਹ ਦੇਖੋ ਤੁਸੀਂ ਸੂਟ ਕਿੰਨੇ ਪਿਆਰੇ ਲੱਗੇ ਹੋਏ ਨੇ। ਬਾਕੀ ਇੱਧਰ ਦੇਖ ਲਓ, ਸਾਰਿਆਂ ਦੀ ਬਾਈਆਂ ਦੀ Sale ਚੱਲਦੀ ਆ। ਕਿੰਨੇ ਕਿੰਨੇ ਦਾ ਲਾਇਆ ਜੀ ਸੂਟ? ਹਾਂ ਜੀ, 350। ਇੱਧਰ 350 ਦਾ ਲਾਏ ਨੇ ਬਾਈ ਜੀ ਨੇ, ਦੇਖ ਲਓ ਦੁਕਾਨ ਦੇ। ਆ ਕੀ ਆ?
ਕੀ ਹਾਲ ਆ ਭਾਜੀ?
ਵਧੀਆ ਭਾਜੀ। ਕਿੰਨੇ ਦੀ ਲਾਈ ਆ ਟੀ-ਸ਼ਰਟ?
ਔਰ ਲਾਸਟ ਦਿਨ ਵੀਰੇ, 150 200 ਲਾਤੀ।
150 200।
ਜਿਹੜੀ ਮਰਜ਼ੀ।
ਕਿੰਨੇ ਕਿੰਨੇ ਦੀ ਆ?
150 200, ਜਿਹੜਾ ਮਰਜ਼ੀ ਪੀਸ ਲਓ ਬਸ।
ਜਿਹੜਾ ਮਰਜ਼ੀ ਪੀਸ ਲਓ।
ਲਾਸਟ ਦਿਨ, ਆਖਰੀ ਦਿਨ।
ਦਰਸ਼ਕੋ, ਇਹ ਆਖਰੀ ਦਿਨ ਆ, ਮਤਲਬ ਕੱਲ ਦਾ ਦਿਨ ਆ, ਯਾਨੀ ਕੱਪੜਾ ਵੀ ਬਹੁਤ ਵਧੀਆ ਜੇ ਆਪਾਂ ਕਹਿ ਦਈਏ, ਐ ਨਹੀਂ ਹੈਗਾ ਵੀ ਕੁਆਲਿਟੀ ਬਾਈ ਬੰਨਿਓ, ਇਹ ਲੋ ਕੁਆਲਿਟੀਆਂ ਨੇ, ਵਧੀਆ ਕੁਆਲਿਟੀ ਦੀਆਂ ਨੇ ਟੀ-ਸ਼ਰਟਾਂ ਨੇ ਇਹ।
ਸਾਰਾ ਵੀਰੇ ਵਧੀਆ ਕੱਪੜਾ, ਸਾਰਾ ਵਧੀਆ ਕੱਪੜਾ, ਜਿਹੜਾ ਮਰਜ਼ੀ ਪੀਸ ਲਓ।
ਠੀਕ ਆ ਵੀਰੇ। ਦੁਕਾਨ ਦਾ ਨਾਂ ਕੀ ਆ ਆਪਣੀ ਦਾ?
ਵਰਮਾ ਗਾਰਮੈਂਟ।
ਠੀਕ ਆ।
ਰੋਜ਼ ਆਓ ਵੀਰੇ, ਰੁੱਗ ਭਰ ਕੇ ਲੈ ਕੇ ਜਾਓ।
ਠੀਕ ਆ।
ਸਾਰਾ ਇੱਕ ਆ ਸਾਡਾ ਵੀਰ ਵੀਡੀਓ ਵਾਲਾ ਬਿੱਟੂ ਨਿਜ਼ਾਮਪੁਰੀਆ, ਠੀਕ ਹੈ, ਇਹਦੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ।
ਹਾਂਜੀ, ਆਪਣਾ ਚੈਨਲ ਦਾ ਨਾਮ Bittu Nizampur.
Bittu Nizampur.
ਹਾਂਜੀ ਹਾਂਜੀ, ਠੀਕ ਆ। Thank you ਵੀਰੇ, ਬਹੁਤ ਬਹੁਤ ਧੰਨਵਾਦ ਤੇਰਾ। ਆਹ ਲੱਗੀ ਆ ਫੇਰ ਭੈਣਾਂ ਲਈ ਕਾਂਟੇ, ਟੌਪਸ, ਸਾਰਾ ਸਮਾਨ ਆ ਉਹਨਾਂ ਦਾ ਹਾਰ ਸ਼ਿੰਗਾਰ ਦਾ। ਇਹ ਕਿੰਨੇ ਕਿੰਨੇ ਦੇ ਲਾਦੇ ਵੀਰ ਜੀ?
ਮੈਨੂ ਬੋਲ ਕੇ।
ਸਮਾਨ ਸਸਤਾ ਹੈ, ਸਾਰਾ ਸਮਾਨ ਸਸਤਾ ਲਾਇਆ।
ਸਾਰਾ ਸਮਾਨ ਸਸਤਾ ਲਾਇਆ।
ਔਰ ਦੁਕਾਨਾਂ ਨਾਲੋਂ ਅੱਧੇ ਰੇਟ ਨੂੰ ਮੇਰਾ।
ਦੁਕਾਨਾਂ ਨਾਲ ਅੱਧੇ ਰੇਟ ਤੇ?
ਅੱਧੇ ਰੇਟ ਤੇ। ਦੁਕਾਨਾਂ ਤੇ 2000 ਦੀ, ਮੇਰੇ ਕੋਲ 500 ਰੁਪਏ ਦੀ।
ਠੀਕ ਆ, ਠੀਕ ਆ। ਕੀ ਨਾਮ ਆ ਦੁਕਾਨ ਦਾ ਆਪਣੀ ਦਾ?
ਮੇਰੀ ਦੁਕਾਨ ਦਾ ਨਾਮ Vinayak fashion jewellery shop.
Vinayak Subhash Bazaar.
Fashion jewellery shop, Subhash Bazaar, ਨਾਲ ਸ਼ਰਮਾ ਸਟੂਡੀਓ
ਠੀਕ ਆ ਜੀ, Khanna Khanna ਸ਼ਰਮਾ ਸਟੂਡੀਓ ਮੂਹਰੇ। ਆ ਰੂਪ ਸਿਲਕ ਸਟੋਰ ਵਾਲਿਆਂ ਦੀ Sale ਲੱਗੀ ਹੋਈ ਹੈ ਵੀਰੋ ਇੱਧਰ, ਆ ਦੇਖ ਸਕਦੇ ਹੋ ਤੁਸੀਂ। ਇਕੱਠ ਬਹੁਤ ਜ਼ਿਆਦਾ ਅੱਜ ਕੱਲ, ਦੇਖ ਲਓ ਤੁਸੀਂ, ਵਾਹਵਾ ਇਕੱਠ ਆ। ਸਤਿ ਸ਼੍ਰੀ ਅਕਾਲ ਬਾਈ, ਕਿੰਨੇ ਕਿੰਨੇ ਦੇ ਲਾਦੇ ਸੂਟ?
भाई 300 रुपये लगा रखे हैं।
ਕਿੰਨੇ ਕਿੰਨੇ ਦੇ ਲਾਦੇ ਵੀਰੇ ਸੂਟ?
300-300 रुपए के लगा रखे भाई।
300-300 ਦੇ ਸਾਰੇ ਆਹ?
हाँ जी, हजार हजार रुपए वाले सूट 300-300 के।
ਆਹ ਪਏ ਨੇ ਦਰਸ਼ਕੋ ਸੂਟ। ਭੈਣੇ ਕਿਵੇਂ ਲੱਗੇ ਤੁਹਾਨੂੰ, ਵਧੀਆ ਲੱਗੇ? ਠੀਕ ਆ ਜੀ ਵੀਰੇ।
ये पीस लगा रखे 100-100 रुपए में।
ਆਹ ਪੀਸ 100-100 ਰੁਪਏ ਦੇ। ਦਰਸ਼ਕੋ ਚੱਲਦੇ ਆ ਅੱਗੇ ਆਪਾਂ, ਯਾਨੀ ਸਾਰੀਆਂ ਦੁਕਾਨਾਂ 2 ਦਿਨ ਰਹਿ ਗਏ। ਆਹ ਸੁਭਾਸ਼ ਬਾਜ਼ਾਰ ਦੇ ਵਿੱਚ ਫਿਰ ਰਹੇ ਆ ਆਪਾਂ, ਤੁਸੀਂ ਦੇਖ ਲਓ ਕਲੈਕਸ਼ਨ। ਆਹ ਦੇ ਆਹ ਪੈਂਟ ਕੋਟ ਲੱਗੇ ਹੋਏ ਨੇ।
ਚਲੋ ਸਿੱਧੇ ਹੋ, ਸਿੱਧੇ ਹੋ, ਚਲੋ ਆਪਾਂ।
ਕਿੰਨੇ ਕਿੰਨੇ ਦਾ ਬਾਈ ਪੈਂਟ ਕੋਟ ਇਹ?
500, 500 ਰੁਪਏ।
ਫੜ ਲਾ ਯਾਰ। ਕਿੰਨੇ ਕਿੰਨੇ ਦਾ ਪੈਂਟ ਕੋਟ ਇਹ?
500 ਰੁਪਏ।
500 ਰੁਪਏ ਦਾ ਪੈਂਟ ਕੋਟ, ਜਿਹੜਾ ਮਰਜ਼ੀ ਲੈ ਲਓ। ਹੈਂ, ਠੀਕ ਆ। ਆਹ ਦੇਖ ਲਓ ਦਰਸ਼ਕੋ, 500-500 ਰੁਪਏ ਦਾ ਪੈਂਟ ਕੋਟ, ਬਾਈ ਕਹਿੰਦਾ ਜਿਹੜਾ ਮਰਜ਼ੀ ਲੈ ਲਓ। ਆਹ ਦੇਖ ਲਓ ਅੱਗੇ ਵੀਰੇ, ਤਾਵਲਾ ਵਗੈਰਾ ਦੀ, ਸੌਕਸ ਵਗੈਰਾ ਦੀ Sale ਲੱਗੀ ਆ।
ਇੱਧਰ ਬੈਗਾਂ ਦੀ ਵੀ ਲੱਗੀ ਹੈ।
ਆਹ ਬੈਗਾਂ ਦੀ ਵੀ ਲੱਗੀ ਹੋਈ ਆ, ਸਿੱਧੂ ਮੂਸੇ ਵਾਲੇ। ਆਹ ਦੇਖੋ ਸਪੈਸ਼ਲ। ਕਿੰਨੇ ਕਿੰਨੇ ਦੀ ਕੱਟਾ ਵੀਰੇ ਇਹ?
ਸਿਰਫ 300 ਵੀਰੇ।
ਸਿਰਫ 300 ਦੀ?
ਹਾਂਜੀ ਹਾਂ।
ਸਿਰਫ 300 ਦੀ ਕੱਟਾ। ਦਰਸ਼ਕੋ ਆ ਜਾਓ ਕਿਹੜਾ ਲੁੱਟ ਲਓ, ਮੇਲਾ ਰਹਿ ਗਏ 2 ਦਿਨ।
ਹਾਂਜੀ ਹਾਂ।
ਆਹ ਦੇਖੋ ਤੁਸੀਂ ਸਾਰੇ ਪਾਸੇ ਸੇਲਾਂ ਹੀ ਸੇਲਾਂ ਨੇ। ਆਪਾਂ ਥੋੜੀ ਜਿਹੀ ਜਲਦੀ ਕਰਦੇ ਆਂ ਵੀਡੀਓ ਬਣਾਉਣ ਦੀ। ਆਹ ਨਹੁੰ ਪਾਲਸਾਂ ਆ ਕਿੰਨੇ ਕਿੰਨੇ ਦੀ ਲਾਈ ਆ ਭੈਣੇ? 50-50 ਰੁਪਏ ਦੀਆਂ ਦੋ ਨਹੁੰ ਪਾਲਸਾਂ। ਠੀਕ ਆ, ਠੀਕ ਆ। ਕੱਲੀਆਂ ਨੇਲ ਪਾਲਸਾਂ ਨਾ ਕੋਈ ਹੋਰ ਵੀ ਆ ਕੁਛ ਨਾਲ? ਆਲ ਲਿਪਸਟਿਕਾਂ ਨੇ। ਠੀਕ ਆ ਜੀ, ਠੀਕ ਆ। ਆਹ ਆਪਾਂ ਕਿੰਨੇ ਦਾ ਲਾਦਾ ਬਾਈ? 350 ਦਾ ਸੂਟ ਭੈਣ ਵਾਲਾ। ਭੈਣੇ ਕਿਵੇਂ ਲੱਗੇ ਸੂਟ ਤੁਹਾਨੂੰ ਇਹ?
ਵਧੀਆ ਲੱਗੇ ਜੀ ਬਹੁਤ।
ਵਧੀਆ ਲੱਗੇ? ਠੀਕ ਆ, ਠੀਕ ਆ। ਦਰਸ਼ਕੋ ਦੇਖ ਲਓ ਅੱਗੇ ਤੁਸੀਂ, ਇਕੱਠ ਬਹੁਤ ਆ। ਜਿੰਨਾ ਵੀ ਕਹਿ ਦੂੰ ਅੱਜ ਪੂਰਾ ਬਾਜ਼ਾਰ ਫੁੱਲ ਆ।
500, 4 500, 4 ਤੌਲੀਆ 500।
ਤੇ ਕਿੰਨੇ ਕਿੰਨੇ ਦੀ ਲਾਈ ਆ ਵੀਰੇ ਲੋਅਰ? ਆ 2-200 ਦੀ ਲੋਅਰ ਆ ਦਰਸ਼ਕੋ, ਜਿਹੜੀ ਮਰਜ਼ੀ, ਹਰ ਇੱਕ ਥਾਂ 'ਤੇ 2-200 ਦੀ ਹੋਈ ਆ। ਤੇ ਆ ਵਧੀਆ ਟੀ-ਸ਼ਰਟਾਂ ਪਈਆਂ ਨੇ। ਕਿੰਨੇ ਕਿੰਨੇ ਦੀ ਲਾਈਆਂ ਨੇ ਬਾਈ ਟੀ-ਸ਼ਰਟ ਇਹ? 200 ਦੀ? 200 ਦੀ, 200 ਦੀ ਲੋਅਰ, 200 ਦੀ ਟੀ-ਸ਼ਰਟ। ਆ ਵੀ 50% ਡਿਸਕਾਊਂਟ ਲਾਇਆ ਹੋਇਆ ਬਾਈ ਉਹਨਾਂ ਦਾ। ਆਹ ਦੇਖੋ ਤੁਸੀਂ ਕਿੰਨੇ ਵਧੀਆ ਪ੍ਰਿੰਟਡ ਸੂਟ ਪਏ। ਆਹ ਦੇਖੋ, ਇੱਧਰ ਵੀ ਦੇਖੋ ਤੁਸੀਂ ਚਾਰੇ ਪਾਸੇ। ਯਾਨੀ 2 ਦਿਨ ਰਹਿ ਗਏ, ਆ ਜਾਓ। ਆਹ ਪਰਸ ਆ ਗਿਆ ਆ ਮੇਰੇ ਵੀਰ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੰਨੇ ਕਿੰਨੇ ਦਾ ਲਾਇਆ ਪਰਸ ਵੀਰੇ?
250 ਰੁਪਏ Sale ਆਈ।
250 ਰੁਪਏ ਦੀ Sale ਆਈ ਆ।
ਹਾਂਜੀ।
ਹਾਂ, ਆਹ ਦੇਖ ਲਓ ਭੈਣੇ ਪਰਸ 250-250 ਰੁਪਏ ਦਾ ਇਹ। ਆਹ ਸਾਰੇ ਉੱਪਰ ਵੀ ਲਟਕਦੇ ਨੇ।
ਆ ਜਾਂਦੇ ਆ ਬਸ ਇੱਥੇ ਨੂੰ ਹੀ ਆ।
ਇਹ ਵੀਰੇ ਕਾਹ ਦਿਨ ਰਹਿ ਗਏ ਇਹ?
ਇੱਕ ਦਿਨ ਰਹਿ ਗਿਆ ਜੀ ਵੀਰ ਜੀ, ਕੱਲ ਦਾ ਹੀ।
ਕੱਲ ਦਾ ਹੀ ਦਿਨ ਰਹਿ ਗਿਆ, ਯਾਨੀ ਆ ਜਾਓ ਜਲਦੀ।
ਹਾਂਜੀ ਹਾਂਜੀ ਹਾਂਜੀ, ਕੱਲ ਦਾ ਦਿਨ।
ਆਹ ਦੇਖ ਲਓ ਤੁਸੀਂ ਭੈਣੇ, ਜਿੱਦਾਂ ਦਾ ਵੀ ਪਰਸ ਚਾਹੁੰਦੀ ਹੋ ਉਦਾਂ ਦੇ ਪਰਸ ਸਾਰੇ ਲੱਗੇ ਹੋਏ ਨੇ। ਆਹ ਲੱਗੇ ਹੋਏ ਨੇ ਪਰਸ, ਬਾਕੀ ਬੈਗ ਜਿੱਦਾਂ ਦੀਆਂ ਕੁੜੀਆਂ ਅੱਜ ਕੱਲ੍ਹ ਪਸੰਦ ਕਰਦੀਆਂ ਨੇ। ਆਹ ਦੇਖੋ ਕਿੰਨੀ ਭੀੜ ਆ ਇੱਧਰ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿੰਨੇ ਰੁਪਏ ਦੀ ਲਾਤੀ Sale? 250 ਰੁਪਏ ਦਾ ਪਰਸ, ਜਿਹੜਾ ਮਰਜੀ। Bittu Nizampur. ਹਾਂ, ਆਹ ਦੇਖ ਲਓ ਭੈਣੇ ਤੁਸੀਂ। ਆਹ ਕੁਝ ਮੇਰੀਆਂ ਭੈਣਾਂ ਖਰੀਦਣ ਵੀ ਲੱਗੀਆਂ ਹੋਈਆਂ ਨੇ, ਆਪਾਂ ਦੇਖਦੇ ਹਾਂ ਇਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ। ਆਹ ਦੇਖ ਲਓ ਵੀਰੇ, ਜਿੱਦਾਂ ਦੇ ਤੁਸੀਂ ਪਰਸ ਚਾਹੁੰਦੇ ਹੋ ਉਦਾਂ ਦੇ ਪਰਸ ਮੌਜੂਦ ਆ ਇਹਨਾਂ ਕੋਲ। ਆਹ ਦੇਖ ਲਓ ਥੱਲੇ ਤੱਕ ਸਾਰੇ 250-250 ਰੁਪਏ ਦੇ। ਆਹ ਦੇਖੋ ਟੀ-ਸ਼ਰਟਾਂ ਬੱਚਿਆਂ ਦੀਆਂ। ਇਹ ਕਿੰਨੇ ਕਿੰਨੇ ਦੀ ਲਾਤੀ ਬਾਪੂ? ਕਿੰਨੇ ਕਿੰਨੇ ਦਾ ਲਾਤਾ? 100-100 ਦਾ ਲਾ ਅੱਜ 100-100 ਦਾ ਹੀ ਲਾਤਾ ਬਾਪੂ ਕਹਿੰਦਾ। ਨਿੱਕਰ ਟੀ-ਸ਼ਰਟ ਬੱਚਿਆਂ ਦੀ। ਇੱਧਰ ਆ ਚਸ਼ਮੇ ਪਏ ਨੇ, ਐਨਕਾਂ, ਬੋਲਟ ਦੇਖ ਸਕਦੇ ਹੋ ਤੁਸੀਂ। ਕਿੰਨੇ ਕਿੰਨੇ ਦਾ ਬਾਈ ਜੀ? 100 ਰੁਪਏ ਦਾ। ਕੀ ਨਾਮ ਆ ਦੁਕਾਨ ਦਾ ਆਪਣੀ ਦਾ? ਆਹ ਦੇ ਸਟੈਂਡਰਡ ਦੁਪੱਟਾ ਹੈ। ਠੀਕ ਆ ਬਾਜੀ। ਆਹ ਸ਼ਰਟਾਂ ਆ ਗਈਆਂ ਅੱਗੇ। ਕਿੰਨੇ ਕਿੰਨੇ ਦੇ ਬਾਈ ਜੀ? ਵੀਰੇ ਬਹੁਤ ਵਧੀਆ ਸ਼ਰਟਾਂ ਨੇ, ਪ੍ਰਿੰਟਡ ਸ਼ਰਟਾਂ ਨੇ, ਤੇ ਆਪਾਂ ਚੈੱਕ ਕਰਦੇ ਹਾਂ ਕੁਆਲਿਟੀ, ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਨੇ ਇਹ ਸ਼ਰਟਾਂ। ਤੇ ਬਾਈ ਜੀ ਇਹ ਟੀ-ਸ਼ਰਟ ਕਿੰਨੇ ਕਿੰਨੇ ਦੀ ਆ? 200 ਰੁਪਏ ਦੀ। ਆ 200 ਰੁਪਏ ਦੀ ਟੀ-ਸ਼ਰਟ ਦੇਖੋ ਕਿੰਨੀ ਸੋਹਣੀ ਆ ਟੌਮੀ ਦੀ। ਕੱਪੜਾ ਚੈੱਕ ਕਰੀਏ ਤਾਂ ਆਪਾਂ ਐਨ ਪਿਓਰ ਕਾਟਨ ਆ। ਮੈਂ ਤਾਂ ਆਪ ਲੈ ਕੇ ਜਾਂਦਾ ਮੁੜ ਕੇ ਵੀਡੀਓ ਬਣਾ ਕੇ। ਤੇ ਉਧਰ ਵੀ ਆਹ ਜਿਹੜੇ ਵੂਲਨ ਵਾਲੇ ਕੱਪੜੇ ਨੇ, ਇਹਨਾਂ ਤੇ ਵੀ ਡਿਸਕਾਊਂਟ ਲੱਗਿਆ ਹੋਇਆ ਆਪਣਾ 50% ਵੂਲਨ ਵਾਲੇ ਕੱਪੜਿਆਂ ਤੇ ਡਿਸਕਾਊਂਟ ਲੱਗਿਆ ਹੋਇਆ ਬਾਈ ਜੀ ਉਹਨਾਂ ਦਾ। ਆਹ ਦੇਖ ਲਓ ਮਾਸਟਰਾਂ ਦੀ ਹੱਟੀ, ਸੁਭਾਸ਼ ਬਾਜ਼ਾਰ Khanna.
ਕਰੰਸੀ ਵੀ ਚੇਂਜ ਕਰਦੇ, ਕਰੰਸੀ ਵੀ ਚੇਂਜ ਕਰਦੇ ਆਪਾਂ।
ਬਾਕੀ ਇਹ ਬਾਈ ਉਹਨੀ ਕਰੰਸੀ ਵੀ ਚੇਂਜ ਕਰਦੇ ਨੇ, ਜੇ ਕਿਸੇ ਨੇ ਕਰੰਸੀ ਚੇਂਜ ਕਰਾਉਣੀ ਹੋਵੇ ਉਹ ਵੀ ਚੇਂਜ ਕਰਦੇ ਆ। ਹਾਂਜੀ ਬਾਈ, ਆਪਣੀ ਦੁਕਾਨ ਦਾ ਨਾਂ ਕੀ ਆ?
ਮਾਸਟਰਾਂ ਦੀ ਹੱਟੀ ਆ ਆਪਣੀ। ਆਪਾਂ ਹਰ ਤਰ੍ਹਾਂ ਦੀ ਕਰੰਸੀ ਵਗੈਰਾ ਚੇਂਜ ਹੁੰਦੀ ਹੈ, ਜਿਵੇਂ ਅਮਰੀਕਾ, ਨਿਊਜ਼ੀਲੈਂਡ, USA, Canada, ਜਿਸ ਵੀ ਮਰਜ਼ੀ ਦੀ ਯੂਰਪ ਕੰਟਰੀ ਦੀ, ਜਿਹੜੀ ਮਰਜ਼ੀ ਕੰਟਰੀ ਦੀ, ਆਪਾਂ ਸਾਰੀ ਕੰਟਰੀਆਂ ਦੀ ਆਪਾਂ ਕਰੰਸੀ ਚੇਂਜ ਕਰ ਦਿੰਦੇ ਆਪਾਂ।
ਆਹ ਦੇਖੋ ਜੀ। ਹਾਂਜੀ, ਕਰੰਸੀ ਚੇਂਜ ਕਰ ਦਿੰਨੇ ਆ। ਹਾਂ
ਬਾਕੀ ਟੀ-ਸ਼ਰਟ, ਲੋਰਾਂ ਵਗੈਰਾ ਆਪਾਂ 200 250 ਰੁਪਏ ਲਾਈ ਆ। ਵੂਲਨ ਦੇ ਉੱਪਰ 50% ਡਿਸਕਾਊਂਟ ਚੱਲ ਰਿਹਾ ਆਪਣੇ ਕੋਲ।
ਠੀਕ। ਆਹ ਬੂਲਨ ਤੇ 50% ਚੱਲ ਰਿਹਾ।
ਜੈਕਟਾਂ ਵਗੈਰਾ 50% ਡਿਸਕਾਊਂਟ ਆ ਸਾਰਾ ਕੁਝ ਉਹਦੇ ਵਿੱਚ।
ਆਹ ਦੇਖ ਲਓ ਦਰਸ਼ਕੋ, ਬਹੁਤ ਵਧੀਆ ਜੈਕਟਾਂ ਨੇ।
ਆਹ ਦੇਖੋ, ਅੰਦਰ ਤੱਕ ਤੁਹਾਨੂੰ ਸਾਰੀ ਵੈਰਾਈਟੀ ਮਿਲੂਗੀ।
ਆਪਾਂ ਅੰਦਰ ਜਾ ਕੇ ਆ ਦਿਖਾ ਦਿੰਨੇ ਆ।
ਕੋਟ ਪੈਂਟ ਆਪਾਂ ਤੁਹਾਨੂੰ 1500 ਰੁਪਏ ਦਾ ਮੁੱਲ ਦਵਾਂਗੇ,
1500 ਰੁਪਏ ਦਾ ਆਹ ਬਲੇਜ਼ਰ ਬੜਾ ਵਧੀਆ ਕਿ ਨਹੀਂ?
1500 ਰੁਪਏ ਦਾ ਮੁੱਲ ਦਵਾਂਗੇ ਆਪਾਂ।
ਸਿਰਫ 1500 ਰੁਪਏ ਦਾ ਦਰਸ਼ਕੋ, ਜਿਹੜਾ ਵੀ ਮਰਜ਼ੀ ਲਓ।
ਬਲੇਜ਼ਰ ਦੀ ਵੈਰਾਈਟੀ ਬਹੁਤ ਆ ਆਪਣੇ ਕੋਲ, ਸਾਰੀ ਵੈਰਾਈਟੀ ਆ ਆਪਣੇ ਕੋਲ।
ਸਾਰੀ ਵੈਰਾਈਟੀ ਆ। ਮੈਂ ਗੇੜਾ ਕੱਢਿਆ ਮਾੜਾ ਜਿਹਾ ਵੀਰੇ ਅੰਦਰ।
ਹਾਂ,
ਆਹ ਦੇਖ ਲਓ, ਲੋਰਾਂ ਵਗੈਰਾ ਪਈਆਂ ਨੇ।
ਲੋਰਾਂ ਵਗੈਰਾ ਸਾਰਾ ਕੁਝ ਆਪਣੇ ਕੋਲ ਮਿਲਦਾ।
ਹਾਂ ਹਾਂ, ਆ ਦੇਖੋ ਪੈਂਟਾਂ ਸ਼ਰਟਾਂ, ਜਿਹੜਾ ਕੋਈ ਮਰਜ਼ੀ ਲੈ ਲਓ।
ਆ ਦੇਖੋ ਸਾਰਾ ਕੁਝ, ਪੈਂਟਾਂ ਸ਼ਰਟਾਂ ਜਿਹੜਾ ਕੋ ਮਰਜ਼ੀ ਲੈ ਲਓ।
ਹੈਂ, ਹਾਂ
ਹਾਂ, 250 300 ਦੀ ਪੈਂਟ ਦਵਾਂਗੇ ਵਧੀਆ ਕੁਆਲਿਟੀ ਦੇ ਵਿੱਚ, ਸ਼ਰਟ 250 ਰੁਪਏ ਦੀ।
ਹਾਂਜੀ, ਆਹ ਫਾਰਮਲ ਪੈਂਟ ਦੇਖੋ 250 ਰੁਪਏ ਦੀ।
ਹਾਂ, ਫਾਰਮਲ ਪੈਂਟ ਆ ਆਪਣੇ ਕੋਲ। ਹਾਂ, ਜਿਹੜੀ ਆਪਾਂ ਮਾਰਕੀਟ ਦੇ ਵਿੱਚ ਤੁਹਾਨੂੰ ਮਿਲੂਗੀ 600 650 ਦੀ, ਆਪਾਂ ਤੁਹਾਨੂੰ 250 300 ਹੀ ਦਵਾਂਗੇ ਉਹ।
ਠੀਕ ਆ ਜੀ ਵੀਰੇ, ਠੀਕ ਆ।
ਠੀਕ ਹੈ ਜੀ।
ਯਾਨੀ ਆਪਣੇ ਕੋਲ ਹਰ ਇੱਕ ਵੈਰਾਈਟੀ ਮੌਜੂਦ ਪਈ ਆ।
ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈ ਜੀ ਆਪਣੇ ਕੋਲ, ਹਰ ਤਰ੍ਹਾਂ ਦੀ ਵੈਰਾਈਟੀ ਆ।
ਉਹ ਪਿੱਛੇ ਜੀਨਾਂ ਪਈਆਂ ਨੇ।
ਕੋਟੀ, ਜੀਨਾਂ, ਸ਼ੇਰਵਾਨੀਆਂ, ਲਹਿੰਗੇ, ਸਾਰਾ ਕੁਝ ਆਪਣੇ ਕੋਲ।
ਹੈ, ਆ ਜਾ ਮਾੜਾ ਜਿਹਾ ਪਿੱਛੇ ਦਿਖਾ ਆਈਏ। ਹਾਂ ਦਰਸ਼ਕੋ, ਆਹ ਦੇਖ ਲਓ, ਸਾਰਾ ਵੂਲਨ ਦੇ ਕੱਪੜੇ ਵੀ ਪਏ ਨੇ, ਇਹਨਾਂ ਦੇ 50% ਡਿਸਕਾਊਂਟ ਲੱਗਿਆ ਹੋਇਆ।
ਹਾਂ, ਸਾਰਾ ਕੁਝ ਆ। ਦੇਖੋ ਹੁਣ ਵੀਰੋ ਨੀ ਸਾਡੇ ਟੀ-ਸ਼ਰਟਾਂ ਲੋਰਾਂ ਖਰੀਦ ਰਹੇ ਨੇ, ਜਿਹੜਾ ਕੋ ਮਰਜ਼ੀ ਲੈ ਲਓ।
ਹਾਂ ਹਾਂ, ਆਪਾਂ ਬਾਈ ਜੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਹਾਂ,
ਸੌਰੀ, ਆਹ ਸ਼ੇਰਵਾਨੀਆਂ ਦਰਸ਼ਕੋ, ਆਹ ਦੇਖੋ।
ਆ ਸਾਰਾ ਕੁਝ ਮਿਲਦਾ ਆਪਣੇ ਕੋਲ। ਆ ਸ਼ੇਰਵਾਨੀਆਂ, ਕੋਟ ਪੈਂਟ, ਬਲੇਜ਼ਰ, ਉੱਪਰ ਤੱਕ ਫਲੋਰ ਆ, ਪੈਂਟਾਂ ਸ਼ਰਟਾਂ ਜੋ ਮਰਜ਼ੀ ਲਵੋ, ਸਾਰਾ ਕੁਝ ਮਿਲਦਾ।
ਠੀਕ ਆ।
ਲੌਂਗ ਕੋਟ, ਜੈਕਟਾਂ, ਟਰੈਕ ਸੂਟ, ਸਾਰਾ ਕੁਝ ਆਪਣੇ ਕੋਲ ਹੁੰਦਾ।
ਆਹ ਦੇਖੋ ਦਰਸ਼ਕੋ, ਲੌਂਗ ਕੋਟ, ਜਾਕਟਾਂ, ਲੇਡੀਜ਼ ਵੀ ਨੇ ਵੀਰੇ,
ਸਾਰਾ ਕੁਝ ਲੇਡੀ ਜੈਂਟਸ ਸਭ ਕੁਝ ਮਿਲਦਾ ਵੀਰੇ ਆਪਣੇ ਕੋਲ, ਸਭ ਕੁਝ ਆ ਵੀਰੇ, ਜੋ ਮਰਜ਼ੀ ਲਓ, ਉੱਤੇ ਵੀ ਸਾਰਾ ਕੁਝ ਆ ਜੀ।
ਲੇਡੀਜ਼ ਜੈਂਟ ਸਭ ਕੁਛ ਆ ਦਰਸ਼ਕੋ, ਉੱਤੇ ਵੀ ਹੈਗਾ। ਤੇ ਆਪਾਂ ਦਰਸ਼ਕਾਂ ਨਾਲ ਵੀ ਗੱਲ ਕਰਨ ਲੱਗਦੇ ਆ ਜਿਹੜੇ ਇੱਥੇ ਖਰੀਦਣ ਆਏ ਆ। ਆ ਵੀਰੇ, ਬਾਈ ਵੀਰੇ ਨੂੰ ਫੜਾਈ ਮੈਕ ਮਾੜਾ ਜਿਹਾ।
ਹਾਂਜੀ ਹਾਂ, ਆ ਲੈ ਵੀਰੇ ਮਾਈਕ ਫੜੋ ਵੀਰੇ, ਆ ਲਓ ਕਰੋ ਗੱਲ ਹੁਣ।
ਆ ਵੀਰੇ ਗੱਲ ਕਰੀ ਮਾੜੀ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵੀਰੇ ਕਿਵੇਂ ਲੱਗੇ ਕੱਪੜੇ ਇਹਨਾਂ ਦੇ ਤੁਹਾਨੂੰ?
ਦੇਖ ਰਹੇ ਹਾਂ ਵੀਰ ਜੀ, ਹਜੇ ਤਾਂ ਆਏ ਹੀ ਆਏ ਤਾਂ ਅਸੀਂ।
ਦੇਖ ਰਹੇ ਹੋ?
ਹਾਂ,
ਜਾਨੀ ਫੇਰ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਵੈਰਾਈਟੀ?
ਵੈਰਾਈਟੀ ਤਾਂ ਠੀਕ ਹੈ।
ਵਧੀਆ।
ਹਾਂ, ਬਾਕੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਕੀ ਬਜਟ ਨੇ ਇਹਨਾਂ ਦੇ, ਉਹ ਨਹੀਂ ਆਪਾਂ ਪੁੱਛੇ ਹੈਗੇ ਜੀ, ਹਜੇ ਆਏ ਹੀ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ, ਠੀਕ ਆ, ਠੀਕ ਹੈ, ਓਕੇ ਵੀਰੇ, thank you.
ਠੀਕ ਹੈ ਜੀ।
Bittu ਭਾਜੀ ਨੂੰ, ਚੈਨਲ ਨੂੰ ਸਾਡੇ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰ ਲਓ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਡਿਸਕਾਊਂਟ ਦਵੇਂਗੇ?
ਹਾਂ, ਜਿਹੜਾ ਬੰਦਾ ਵੀਡੀਓ ਦੇਖਦਾ, ਜਿੱਥੇ ਵੀ ਦੇਖਦਾ, ਜਿੱਥੇ ਵੀ ਜਿਹੜੀ ਮਰਜ਼ੀ ਕੰਟਰੀ 'ਚ, ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਦੇਖ ਰਿਹਾ, ਸਬਸਕ੍ਰਾਈਬ ਕਰ ਲਓ ਬਿੱਟੂ ਭਾਜੀ ਨੂੰ, ਲਾਈਕ ਤੇ ਫੋਲੋ ਜ਼ਰੂਰ ਕਰੋ।
ਤੇ ਆਪਣੇ ਜਿਹੜਾ ਆਪਣੇ ਲਈ ਵੀਡੀਓ ਦੇਖ ਕੇ ਆਊਗਾ ਡਿਸਕਾਊਂਟ ਦੇਵੇਂਗੇ ਸਪੈਸ਼ਲ?
ਡਿਸਕਾਊਂਟ ਦਵਾਂਗੇ ਉਹਨੂੰ, 50% ਡਿਸਕਾਊਂਟ ਦਵਾਂਗੇ ਉਹਨਾਂ ਨੂੰ।
ਲਾਈਵ ਵੀਰੇ ਡਿਸਕਾਊਂਟ ਦੇਣਗੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਹਾਂ, ਡਿਸਕਾਊਂਟ ਦੇਣਗੇ ਉਹਨਾਂ ਨੂੰ, ਵੱਧ ਤੋਂ ਵੱਧ ਡਿਸਕਾਊਂਟ ਕਰਾਂਗੇ ਆਪਾਂ ਉਹਨਾਂ ਨੂੰ।
ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ Bittu Nizampur.
ਪੇਜ ਨੂੰ ਫੋਲੋ ਕਰ ਲਓ, Bittu Nizampur ਨੂੰ, ਮੈਂ Bittu Nizampur ਨੂੰ ਸਬਸਕ੍ਰਾਈਬ ਕਰ ਲਓ।
ਹਾਂ, Bittu Nizampur. Thank you ਵੀਰੇ।
Thank you, okay sir. ਆ ਲਓ ਜੀ।
ਹਾਂਜੀ ਭਾਜੀ, ਅੱਗੇ ਚੱਲਦੇ ਹਾਂ ਆਪਾਂ। ਅੱਗੇ ਵੀ ਲੋਰਾਂ ਨੇ ਸਿਰਫ 2-200 ਰੁਪਏ ਦੀ, ਦੇਖੋ ਬੜੀਆਂ ਸੋਹਣੀ ਕੁਆਲਿਟੀ ਦੇ ਵਿੱਚ ਲੱਗੀਆਂ ਹੋਈਆਂ ਨੇ। ਆਹ ਦੇਖੋ ਚੂੜੀਆਂ ਵਗੈਰਾ ਕਿੰਨੇ ਕਿੰਨੇ ਦੀਆਂ ਨੇ ਜੀ ਇਹ?
50 ਰੁਪਏ ਜੋੜਾ ਜੀ।
50 ਰੁਪਏ ਦਾ ਜੋੜਾ, 50 ਰੁਪਏ ਦਾ।
400 ਰੁਪਏ ਦੀ ਭਾਜੀ ਟੀ-ਸ਼ਰਟ ਇੱਧਰ
ਹਾਂ ਵੀਰੇ,
ਆ, 400 ਰੁਪਏ ਟੀ-ਸ਼ਰਟ।
400 ਰੁਪਏ ਦੀ।
ਹਾਂਜੀ।
ਠੀਕ ਹੈ ਬਾਈ, ਤੂੰ ਬਾਈ ਤਾਂ ਸਵਾਦ ਹੀ ਰਹਿ ਗਿਆ, ਉਹੀ ਕਹਿ ਗਿਆ ਕਿ ਨਹੀਂ? ਐ ਨਹੀਂ ਕਰੀਦਾ ਬਾਈ। ਆਹ ਦੇਖੋ ਵੀਰੇ, ਆਹ ਬੱਚਿਆਂ ਨੂੰ ਸਕੂਲ ਵਾਲੀਆਂ ਬੋਤਲਾਂ, ਹੋਰ ਘਰ 'ਚ ਸਮਾਨ ਯੂਜ਼ ਵਾਲਾ ਵੀਰੇ, ਇਹਨਾਂ ਤੇ ਵੀ ਡਿਸਕਾਊਂਟ ਆ।
ਹਾਂ ਵੀਰੇ, ਆ ਬੋਤਲਾਂ 150 ਦੀਆਂ ਦੋ,
150 ਦੇ ਦੋ। ਜਿਹੜੀਆਂ 2 ਘੰਟੇ 300 ਦੇ, ਪਰ 150 ਦੇ ਦੋ ਲੈ ਜਾਂਦੇ ਨੇ ਵੀਰੇ।
150 ਦੀਆਂ ਦੋ।
150 ਦੇ ਦੋ, 150 ਦੇ ਦੋ, ਇੱਕ ਪਾ ਇੱਕ ਤੋਂ, ਠੀਕ ਆ
ਪਾਇਕ ਤੋਂ ਜਿਹੜਾ ਬਾਕੀ ਸਮਾਨ ਆ ਹੋਰ ਆਹ ਜਿਹੜਾ ਬਾਕੀ ਸਮਾਨ ਆ ਇਹਨਾਂ ਤੇ ਵੀ ਡਿਸਕਾਊਂਟ ਆ,
ਹੈ। ਇਹ ਵੀ ਕੋਈ 250 ਦੀ, ਕੋਈ 200 ਦੀ, ਜੂਸਰ 300 ਦਾ ਵੀਰੇ।
ਯਾਨੀ ਡਿਸਕਾਊਂਟ ਲਾਇਆ ਹੋਇਆ ਸਾਰਿਆਂ ਤੇ।
ਪੂਰਾ ਪੂਰਾ ਕੰਮ ਜੋਰਾਂ ਨਾਲ ਚੱਲਦਾ ਪੂਰਾ।
ਬਸ ਠੀਕ ਆ ਕਰਾਂ ਫਿਰ ਜੋਰਾਂ ਤੇ ਚੱਲਣਾ ਵੀ ਚਾਹੀਦਾ। ਆਹ ਦੇਖੋ ਵੀਰੇ, ਆ ਕੱਪੜੇ ਬੜੇ ਸੋਹਣੇ ਸੂਟ ਪਏ ਆ। ਇਹ ਚਿਕਨ ਦੇ ਸੂਟ ਆ ਜੀ, ਚਿਕਨ ਦੇ ਸੂਟ ਬੜੇ ਸੋਹਣੇ ਆ, ਬੜੇ ਪਿਆਰੇ ਕਲਰ ਆ। ਕਿੰਨੇ ਕਿੰਨੇ ਦਾ ਜੀ ਇਹ? 300 ਰੁਪਏ ਦਾ। ਇਹ ਸਿਰਫ 2 ਦਿਨ ਹੀ ਰਹਿ ਗਏ,
ਜਦ ਮਰਜ਼ੀ ਲੈ ਲਓ ਜੀ,
ਜਦੋਂ ਮਰਜ਼ੀ ਲੈ ਲਓ, 300 ਰੁਪਏ ਦਾ ਸੂਟ। ਵਾਲੇ ਕਲਰ ਬੜੇ ਪਿਆਰੇ ਆ ਜੀ ਤੁਹਾਡੇ। ਕਰੀ ਕਿਆ ਵੀ ਇਹ ਦੁਕਾਨ ਦਾ ਨਾਮ ਕੀ ਆ?
ਇਹ ਜੱਗੀ ਦੀ ਹੱਟੀ ਹੈ ਜੀ।
ਜੱਗੀ ਦੀ ਹੱਟੀ।
ਹਾਂਜੀ।
ਠੀਕ ਆ ਜੀ। ਦਰਸ਼ਕੋ, ਇੱਧਰ ਵੀ ਲੱਗੀ ਹੋਈ ਆ ਬਰਤਨਾਂ ਦੀ। ਕਿੰਨੇ ਕਿੰਨੇ ਦਾ ਵੀ ਉਹ ਸਕੂਲ ਵਾਲੇ ਬੱਚਿਆਂ ਦੇ ਡੱਬੇ ਕਿੰਨੇ ਕਿੰਨੇ ਦੇ ਲਾਇਆ ਵੀਰੇ ਇਹ?
150 ਰੁਪਏ ਟਿਫਨ ਹੈ ਜੀ, 150 ਦੀ ਦੋ ਬੋਟਲਾਂ ਨੇ।
150 ਦੀਆਂ ਦੋ ਬੋਤਲਾਂ, 150 ਰੁਪਏ ਟਿਫਨ।
ਟਿਫਨ, ਹਾਂਜੀ।
ਠੀਕ ਆ ਵੀਰੇ, ਠੀਕ ਆ, thank you. ਆ ਉਦੋਂ ਅੱਗੇ ਚੱਲਦੇ ਆ ਵੀਰੇ ਆਪਾਂ। ਇਕੱਠ ਬਹੁਤ ਜ਼ਿਆਦਾ ਅੱਜ, ਭੀੜ, ਭੈਣਾਂ ਆਪਣੀਆਂ ਮਾਤਾਵਾਂ ਬਹੁਤ ਆਈਆਂ ਨੇ। ਆ ਕਿੰਨੇ ਕਿੰਨੇ ਦੇ ਸੂਟ ਨੇ ਵੀਰੇ?
350 ਰੁਪਏ ਫਰਾਕ ਵੀਰੇ,
350 ਦਾ, 350 ਦਾ ਫਰਾਕ ਸੂਟ ਆਇਆ,
350। ਕੱਲੀ ਫਰਾਕ ਵੀਰੇ, ਕੱਲੀ ਫਰਾਕ 350।
ਕੱਲੀ ਫਰਾਕ ਆ ਲੱਗੀਆਂ ਹੋਈਆਂ ਨੇ ਉੱਤੇ। ਆ ਦੇਖ ਲਓ, 350 ਦੀ ਫਰਾਕ ਬਾਈ ਕਹਿੰਦਾ। ਇੱਧਰ ਵੀ ਲੱਗੀਆਂ ਹੋਈਆਂ ਨੇ ਗਣਪਤੀ ਵਾਲਿਆਂ ਦੇ। ਆ ਸੇਲ ਕਿੰਨੇ ਕਿੰਨੇ ਦੀ ਆ ਬਾਈ ਫਰਾਕ?
350।
350 ਦੀ ਫਰਾਕ ਆ ਕੱਲੀ।
ਹਾਂ,
ਠੀਕ ਆ, ਠੀਕ ਆ। ਲਫਾਫਾ ਨਾਲ ਫਰੀ ਦਿੰਦੇ ਹੋ ਹੈਂ? ਠੀਕ
ਬਹੁਤ ਸਾਊ ਮੁੰਡਾ ਜੀ, ਬਹੁਤ ਸਾਊ ਮੁੰਡਾ।
ਹਾਂ
ਸਾਊ ਮੁੰਡਾ ਜੀ, ਸਾਊ ਮੁੰਡਾ।
ਹਾਂ ਹਾਂ, ਠੀਕ ਆ, ਠੀਕ ਆ। ਖਿੱਚ ਕੇ ਰੱਖੋ ਕਰਾ ਕੰਮ ਨੂੰ।
700 ਰੁਪਏ ਜੋੜਾ ਜੀ, ਬਹੁਤ ਨਾ ਥੋੜਾ ਆ ਜਾਓ।
ਠੀਕ ਆ, ਠੀਕ ਆ।
ਆ ਗਏ ਰੰਗ।
ਆ ਦੇ
250 में।
250 ਰੁਪਏ ਦਾ।
जी।
ਠੀਕ ਆ। ਦੁਪੱਟਾ ਹੈ?
ना ना, सूट मिलेगा 250।
ਸੂਟ 250 ਦਾ ਸੂਟ ਮਿਲੂਗਾ।
ਆਇਓ ਹੁਣ ਇੱਧਰ ਆਇਓ ਹੁਣ।
ਆਹ ਦੁਪੱਟੇ ਕਿੰਨੇ ਕਿੰਨੇ ਦੇ ਲਾਇਆ ਵੀਰੇ?
150 ਦੋ ਵੀਰੇ।
150 ਦੇ ਦੋ।
ਹਾਂਜੀ, 150 ਦੋ ਤੋਲੀਆ ਵੀਰੇ।
150 ਦੇ ਦੋ ਤੋਲੀਏ।
ਹਾਂਜੀ ਵੀਰੇ।
ਬਸ ਕੁਆਲਿਟੀ ਥੋੜੀ ਵਧੀਆ ਤੌਲੀਆਂ ਦੀ ਪੂਰੇ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਵਧੀਆ। ਅੰਮ੍ਰਿਤਸਰ ਦਾ ਮਾਲ ਆ ਆਪਣਾ ਕੋਲ ਜੀ।
ਅੰਮ੍ਰਿਤਸਰ ਦਾ। ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ, ਓਕੇ।
ਓ
ਉਹ 100 ਰੁਪਏ ਦੁਪੱਟਾ ਜੀ, 100 ਰੁਪਏ ਤੋਲੀਆ ਜੀ।
100 ਰੁਪਏ ਦਾ ਦੁਪੱਟਾ, 100 ਰੁਪਏ ਦਾ ਤੌਲੀਆ।
ਹਾਂਜੀ ਹਾਂਜੀ, ਲੀਲਨ ਕੋਟਨ ਦੁਪੱਟੇ ਨੇ।
ਠੀਕ ਆ ਜੀ, ਠੀਕ ਆ। ਕਾਟਨ ਦੁਪੱਟੇ।
ਹਾਂਜੀ,
ਠੀਕ ਆ ਵੀਰੇ, ਠੀਕ ਆ। ਇਹ ਹੁਣੇ 2 ਦਿਨਾਂ ਵਾਸਤੇ ਨਾ ਕਿ ਪੱਕੇ ਹੀ?
ਇਹ 1 ਮਾਰਚ ਤੋਂ ਲੈ ਕੇ 20 ਮਾਰਚ ਤੱਕ ਸੇਲ ਹੁੰਦੀ ਭਾਜੀ।
1 ਮਾਰਚ ਤੋਂ ਲੈ ਕੇ 20 ਮਾਰਚ ਤੱਕ।
ਹਾਂਜੀ ਭਾਜੀ।
ਦੇਖੋ ਦਰਸ਼ਕੋ, ਬਾਜ਼ਾਰ ਦੇ ਵਿੱਚ ਇਕੱਠ ਕਿੰਨਾ ਅੱਜ।
ਆਹ ਸਾਹਮਣੇ ਆਪਣੇ ਗਣਪਤੀ ਲੁਧਿਆਣੇ ਵਾਲੇ ਦੇ ਨੇ।
ਹਾਂ ਹਾਂ ਹਾਂ, ਕੱਲ ਨੂੰ ਆ ਜਿਓ ਤੁਸੀਂ ਆਪਦਾ, ਰਹਿ ਨਾ ਜਾ, ਕੱਲ ਨੂੰ ਲਾਸਟ ਡੇਟ ਆ।
ਲਾਸਟ ਡੇਟ ਹੈ ਕੱਲ ਨੂੰ, ਲਾਸਟ ਡੇਟ ਹੈ ਜੀ ਕੱਲ। ਹਾਂਜੀ, ਕੱਲ ਨੂੰ।
31 ਦੇ। Bittu Nizampur ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੀਗਾ ਇੰਸਟਾਗ੍ਰਾਮ, YouTube, Facebook ਨੂੰ ਸਬਸਕ੍ਰਾਈਬ ਕਰੋ।
ਧੰਨਵਾਦ ਬਾਈ, ਉਹ ਤੇਰਾ ਆਪਣਾ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੂਗਾ ਉਹਨੂੰ ਡਿਸਕਾਊਂਟ ਦੇਈ ਸਪੈਸ਼ਲ, ਠੀਕ ਆ? Bittu Nizampur ਨੂੰ, ਠੀਕ ਆ? ਤੇ ਦਰਸ਼ਕੋ, ਅੱਗੇ ਚੱਲਦੇ ਆ ਆਪਾਂ। 15 ਮਿੰਟਾਂ ਦੀ ਵੀਡੀਓ ਬਣ ਗਈ ਤੇ ਯਾਨੀ ਸਾਰੇ ਇਹੀ ਲੱਗੀ ਹੋਈ ਆ। ਤੇ ਸੁਭਾਸ ਬਾਜ਼ਾਰ ਦੀ ਗਲੀ ਆਪਾਂ ਤੁਹਾਨੂੰ ਪੂਰੀ ਦਿਖਾਤੀ।
ਹਾਂਜੀ ਹਾਂਜੀ,
ਕਿੰਨੇ ਕੁ ਦਾ ਸੂਟ ਆ ਵੀਰੇ?
100 ਦਾ ਪੀਸ ਹੈ ਜੀ ਇੱਕ।
ਇੱਕ ਸੂਟ 100 ਦਾ?
ਨਾ, ਪੂਰਾ ਸੂਟ 5 ਮੀਟਰ।
5 ਮੀਟਰ ਸੂਟ 100 ਰੁਪਏ ਲਾਇਆ ਤਾਂ ਕਮਾਲ ਹੀ ਕਰਤੀ ਤੈਂ।
100 ਦਾ।
ਇੱਕ ਇਹ 2 ਦਿਨਾਂ ਵਾਸਤੇ ਆ?
ਵਧੀਆ ਕੱਪੜਾ ਹੈ। ਕੱਲ ਨੂੰ ਹਟ ਜਾਗੀ।
ਕੱਲ ਨੂੰ ਹਟ ਜਾਏਗੀ ਹੈ। ਆ ਬਾਕੀ ਬਾਈ ਉਹਨਾਂ ਦੇ ਸੂਟ ਉਦਾਂ ਵੀ ਵੈਸੇ ਸੋਹਣੇ ਹੁੰਦੇ ਨੇ।
ਉਹਨਾਂ ਦਾ ਅਲੱਗ ਰੇਟ ਹੈ।
ਉਹ ਤਾਂ ਮੈਨੂੰ ਪਤਾ ਉਹਨਾਂ ਦਾ ਰੇਟ ਲੱਗ ਆ, ਪਰ ਵਧੀਆ ਸੂਟ ਹੁੰਦੇ ਨੇ, ਮੈਂ ਤੁਹਾਨੂੰ ਦਿਖਾਉਣੇ ਆ। ਹਾਂ, ਬਾਕੀ ਆ ਦੇਖ ਲਓ ਤੁਸੀਂ, ਹੁਣ ਤਾਂ ਖਤਮੇ ਹੋ ਗਈ। ਹਾਂ, ਭੈਣਾਂ ਦੇਖ ਰਹੀਆਂ ਨੇ, ਬਾਜ਼ਾਰ ਦਾ ਐਂਡੇ ਹੋ ਗਿਆ ਇਧਰੋਂ।